ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੇਰਾ ਤੇਰਾ ਵੈੱਲਫੇਅਰ ਗਰੁੱਪ ਔਰ ਪਿੰਡਾਂ ਦੇ ਕਿਸਾਨ ਔਰ ਮਜ਼ਦੂਰ ਸਾਰੇ ਹੀ ਇਕੱਠੇ ਹੋ ਕੇ ਇੱਕ ਜੋ ਆਰਡੀਨੈਂਸ ਪ੍ਰਧਾਨ ਮੰਤਰੀ ਨੇ ਜਾਰੀ ਕੀਤਾ, ਉਹਦੇ ਖਿਲਾਫ ਅੱਜ ਸਾਰੇ ਇਕੱਠੇ ਹੋ ਕੇ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ। ਸੋ ਇਹ ਜਿਹੜਾ ਬਿੱਲ ਪਾਸ ਕੀਤਾ ਵਾ ਮੋਦੀ ਸਾਹਿਬ ਨੇ, ਉਹ ਇੱਕ ਕਿਸਾਨਾਂ ਦੇ ਵਿਰੁੱਧ ਨਹੀਂ, ਨਾ ਮਜ਼ਦੂਰਾਂ ਦੇ ਵਿਰੁੱਧ, ਉਹ ਦੇਸ਼ ਦੇ ਵਿਰੁੱਧ ਹੈ, ਕਿਉਂਕਿ ਕਿਸਾਨ ਇੱਕ ਰੀੜ੍ਹ ਦੀ ਹੱਡੀ ਆ ਮੰਨਿਆ ਜਾਂਦਾ ਦੇਸ਼ ਦੀ। ਜੋ ਰੀੜ੍ਹ ਦੀ ਹੱਡੀ ਦੇਸ਼ ਦੀ ਟੁੱਟ ਗਈ ਤੇ ਉਹ ਦੇਸ਼ ਕਿਸ ਕੰਮ ਦਾ ਹੈਗਾ? ਸੋ ਇਹਦੇ ਵਿੱਚ ਸਾਰਿਆਂ ਨੇ ਵਿਰੋਧਤਾ ਕੀਤੀ। ਇਸ ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ। ਸੋ ਇਹ ਸਾਰੇ ਵੀਰਾਂ ਨੂੰ ਬੇਨਤੀ ਆ, ਜੋ 25 ਤਰੀਕ ਦਾ ਸੱਦਾ ਵਾ ਸਾਰੇ ਹੀ ਜਥੇਬੰਦੀਆਂ ਵੱਲੋਂ, ਸੋ ਉਹਦਾ ਵੀ ਅਸੀਂ ਸਾਰੇ ਪਿੰਡਾਂ ਵਾਲੇ ਔਰ ਵੈਲਫੇਅਰ ਗਰੁੱਪ ਸਮਰਥਨ ਕਰਦਾ ਵਾ। 25 ਤਰੀਕ ਨੂੰ ਸਾਰੇ ਹੀ ਜਿੰਨੇ ਵੀ ਦਿਹਾੜੀਦਾਰ, ਰੇਹੜੀਦਾਰ, ਦੁਕਾਨਦਾਰ, ਇਹ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਸਾਰਿਆਂ ਦੇ ਇਹ ਖਿਲਾਫ ਹੈਗਾ ਬਿੱਲ, ਸਾਰਿਆਂ ਦਾ ਇਹ ਫਰਜ਼ ਬਣਦਾ ਵੀ 25 ਤਰੀਕ ਨੂੰ ਇਸ ਵਿਰੋਧ ਦੇ ਵਿੱਚ ਸਾਥ ਦੇਣ, ਇਕੱਲੇ ਇਕੱਲੇ ਘਰੋਂ ਨਿਕਲ ਕੇ ਇਸ ਜਿਹੜੀ ਆਵਾਜ਼ ਨੂੰ ਬੁਲੰਦ ਕਰੀਏ, ਉਹ ਸਰਕਾਰ ਜਿਹੜੀ ਸੁੱਤੀ ਪਈ ਹੈ ਉਹਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।